ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਧਨ ਸੰਪਤੀ, ਰਿਸ਼ਤੇ, ਮਿੱਤਰ, ਰਿਸ਼ਤੇ ਜਿਹੜੇ ਕਿ ਭੈਣ ਭਰਾ, ਪਿਓ ਪੁੱਤਰ ਦਾ, ਪਤੀ ਪਤਨੀ ਦਾ, ਇਹ ਜਿਹੜੇ ਰਿਸ਼ਤੇ, ਇਹ ਸਮਾਜੀ ਰਿਸ਼ਤੇ ਹੈ। ਇਹ ਸਕੂਨ ਨਹੀਂ ਦੇ ਸਕਦੇ ਇਨਸਾਨ ਨੂੰ। ਇਨਸਾਨ ਨੂੰ ਸਕੂਨ ਕਿਸ ਤਰ੍ਹਾਂ ਮਿਲ ਸਕਦਾ? ਇਹ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਕਿ ਕਿਸ ਤਰ੍ਹਾਂ ਇੱਕ ਮਨੁੱਖ ਜਾਂ ਇਨਸਾਨ ਨੂੰ ਸਕੂਨ ਮਿਲ ਸਕਦਾ। ਬਹੁਤ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਮਨੁੱਖ ਨੂੰ ਮਿੱਤਰ ਨਹੀਂ ਚਾਹੀਦੇ, ਸੁੱਖ ਚਾਹੀਦਾ। ਤੇ ਜੇ ਮਿੱਤਰਾਂ ਤੋਂ ਸੁੱਖ ਨਾ ਮਿਲੇ ਤੇ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲਦਿਆਂ ਦੇਰ ਨਹੀਂ ਲੱਗਦੀ। ਮਨੁੱਖ ਨੂੰ ਭਰਾ ਨਹੀਂ ਚਾਹੀਦੇ, ਸੁੱਖ ਚਾਹੀਦਾ। ਔਰ ਭਰਾਵਾਂ ਤੋਂ ਸੁੱਖ ਨਾ ਮਿਲੇ ਤੇ ਖਿਮਾ ਕਰਨੀ, ਮੈਂ ਉਹ ਭਰਾ ਦਿਖਾ ਦਿਆਂ ਤੁਹਾਨੂੰ, ਇੱਕੋ ਹੀ ਸ਼ਹਿਰ 'ਚ ਰਹਿੰਦੇ ਨੇ, ਇੱਕੋ ਹੀ ਘਰ 'ਚ ਰਹਿੰਦੇ ਨੇ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੇ, ਮੂੰਹ ਮੋੜ ਕੇ ਬੈਠੇ ਨੇ, ਮੁਕੱਦਮੇਬਾਜ਼ੀਆਂ ਤੱਕ ਚੱਲਦੀਆਂ ਨੇ। ਮਨੁੱਖ ਨੂੰ ਭਰਾ ਦੀ ਲੋੜ ਨਹੀਂ ਹੈ, ਮਨੁੱਖ ਨੂੰ ਸੁੱਖ ਦੀ ਲੋੜ ਹੈ। ਸੁੱਖ ਨਹੀਂ ਮਿਲੇਗਾ ਤਾਂ ਭਰਾ ਦਾ ਸੰਬੰਧ ਟੁੱਟ ਜਾਏਗਾ। ਮਨੁੱਖ ਨੂੰ ਪਤੀ ਜਾਂ ਪਤਨੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਨਾ ਸੁੱਖ ਮਿਲਿਆ, ਨੌਬਤ ਤਲਾਕ ਤੱਕ ਪਹੁੰਚੇਗੀ। ਹਜ਼ਾਰਾਂ ਕੇਸ ਸਾਡੇ ਦੇਸ਼ ਦੀਆਂ ਅਦਾਲਤਾਂ 'ਚ ਵੀ ਨੇ ਤਲਾਕ, ਕਿਧਰੇ ਪਤਨੀ ਨੇ ਤਲਾਕ ਮੰਗਿਆ, ਕਿਧਰੇ ਪਤੀ ਨੇ ਮੰਗਿਆ। ਤੇ ਯੂਰਪ ਦੇ ਤੇ ਅੱਧੀਆਂ ਸ਼ਾਦੀਆਂ ਦਾ ਤਲਾਕ ਹੋ ਜਾਂਦਾ ਹੈ, ਤਲਾਕ ਤੱਕ ਜਾ ਪਹੁੰਚਦੀਆਂ। ਬੰਦੇ ਨੂੰ ਪਤਨੀ ਨਹੀਂ ਚਾਹੀਦੀ, ਬੰਦੇ ਨੂੰ ਪਤੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਸੁੱਖ ਨਹੀਂ ਮਿਲਿਆ ਤਾਂ ਪਤਨੀ ਦਾ ਰਿਸ਼ਤਾ ਵੀ ਗਿਆ, ਪਤੀ ਦਾ ਵੀ ਗਿਆ। ਤੇ ਅਗਾਂਹ ਚੱਲ ਕੇ ਮੈਂ ਅਰਜ਼ ਕਰਾਂ, ਮਨੁੱਖ ਨੂੰ ਧਨ ਨਹੀਂ ਚਾਹੀਦਾ, ਸੁੱਖ ਚਾਹੀਦਾ। ਕਿਸੇ ਰੋਗ ਦੇ ਵਿੱਚ ਬੰਦਾ ਤੜਪ ਰਿਹਾ ਹੈ, ਬਹਿਬਲ ਹੈ, ਤੇ ਡਾਕਟਰ ਨੂੰ ਕਹਿੰਦਾ, ਜਿੰਨਾ ਧਨ ਤੈਨੂੰ ਚਾਹੀਦਾ ਲੈ, ਮੈਨੂੰ ਇਸ ਰੋਗ ਤੋਂ ਮੁਕਤ ਕਰ, ਇਹ ਲੈ ਧਨ, ਮੈਂ ਧਨ ਕੁਰਬਾਨ ਕਰਦਾ, ਤੂੰ ਮੈਨੂੰ ਠੀਕ ਕਰ। ਕਿਸੇ ਡਾਕੂ ਨੇ ਸੀਨੇ ਤੇ ਆ ਕੇ ਪਿਸਟਲ ਰੱਖ ਦਿੱਤਾ ਹੈ ਤੇ ਆਖਿਆ, ਜੇਬ ਵਿੱਚ ਜਿਤਨਾ ਧਨ ਹੈ ਦੇ ਦੇ। ਕਹਿੰਦਾ, ਇਹ ਲੈ, ਤੂੰ ਮੇਰੀ ਜਾਨ ਛੱਡ, ਇਹ ਲੈ। ਜਿੱਥੇ ਬੰਦੇ ਨੂੰ ਦਿਸ ਪਏ ਕਿ ਹੁਣ ਧਨ ਤੋਂ ਵੀ ਸੁੱਖ ਨਹੀਂ ਮਿਲਦਾ, ਧਨ ਨੂੰ ਤਿਆਗਦਿਆਂ ਦੇਰ ਨਹੀਂ ਲੱਗਦੀ। ਇਸ ਦੇਸ਼ ਦੇ ਤੇ ਬੜੇ ਬੜੇ ਰਾਜੇ ਮਹਾਰਾਜਿਆਂ ਨੇ ਧਨ ਨੂੰ ਠੋਕਰ ਮਾਰ ਦਿੱਤੀ, ਕਹਿ ਦਿੱਤਾ ਬਈ ਇਹਦੇ 'ਚ ਕੋਈ ਲੱਭਿਆ ਹੀ ਨਹੀਂ ਸਾਨੂੰ, ਸੁੱਖ ਤੇ ਮਿਲਿਆ ਹੀ ਨਹੀਂ।
ਔਰ ਦੋ ਲਫ਼ਜ਼ ਹੋਰ ਮੈਂ ਕਹਿ ਦਿਆਂ, ਬੰਦੇ ਨੂੰ ਇਹ ਤਨ ਵੀ ਨਹੀਂ ਚਾਹੀਦਾ, ਇਹ ਜ਼ਿੰਦਗੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਅਗਰ ਸੁੱਖ ਨਹੀਂ ਮਿਲਿਆ ਤੇ ਖੁਦਕਸ਼ੀ ਕਰਦਿਆਂ ਵੀ ਦੇਰ ਨਹੀਂ ਲੱਗਦੀ, ਇਸ ਤਨ ਨੂੰ ਘਾਤ ਕਰਦਿਆਂ ਵੀ ਦੇਰ ਨਹੀਂ ਲੱਗਦੀ। ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹ ਲਓ, ਫਲਾਣੇ ਨੇ ਖੁਦਕਸ਼ੀ ਕਰ ਲਈ, ਫਲਾਣੇ ਨੇ ਆਤਮਘਾਤ ਕਰ ਲਿਆ। ਮੈਨੂੰ ਪੁਰਾਣੀ ਗਾਥਾ ਯਾਦ ਆ ਗਈ ਅਲੀਗੜ੍ਹ ਦੀ। ਗਿਆਨੀ ਅਮਰ ਸਿੰਘ ਜੀ ਚਾਕਰ ਯੂਪੀ ਸਿੱਖ ਮਿਸ਼ਨ ਦੇ ਉਦੋਂ ਇੰਚਾਰਜ ਸਨ, ਤੇ ਸ਼ਾਮੀ ਆਪਾਂ ਸੈਰ ਕਰਨ ਨੂੰ ਜਾ ਰਹੇ ਸੀ ਤੇ ਇੱਕ ਨੌਜਵਾਨ ਸਾਹਮਣੇ ਪਿੰਡ ਚੋਂ ਭੱਜਿਆ ਹੋਇਆ ਆ ਰਿਹਾ ਸੀ, ਤੇ ਸਾਹਮਣੇ ਦੋ ਜੋ ਹੈ ਲਾਈਨਾਂ ਸਨ ਰੇਲ ਦੀਆਂ ਆਉਣ ਜਾਣ ਦੀਆਂ, ਤੇ ਫਰਖਾਬਾਦ ਐਕਸਪ੍ਰੈਸ ਆ ਰਹੀ ਸੀ। ਉਹ ਭੱਜਿਆ ਭੱਜਿਆ ਆਇਆ ਤੇ ਲਾਈਨ ਦੇ ਕੋਲ ਖੜਾ ਹੋ ਗਿਆ, ਤੇ ਅਸੀਂ ਦੂਰੋਂ ਦੇਖ ਰਹੇ ਸੀ, ਹੌਲੇ ਹੌਲੇ ਆ ਰਹੇ ਸੀ ਵੀ ਸ਼ਾਇਦ ਸਾਹਮਣੇ ਗੱਡੀ ਆ ਰਹੀ ਹੈ, ਇਸ ਵਾਸਤੇ ਖੜਾ ਹੋ ਗਿਆ, ਪਰ ਗੱਡੀ ਅਜੇ ਦੂਰ ਸੀ। ਪਰ ਜੈਸੇ ਗੱਡੀ ਬਿਲਕੁਲ ਨੇੜੇ ਆਈ ਨਾ, ਤੇ ਲਾਈਨ ਦੇ ਉੱਤੇ ਲੇਟ ਗਿਆ। ਜਿਤਨੇ ਕੋਈ ਉਦਮ ਕਰੇ, ਉਪਰਾਲਾ ਕਰੇ, ਉਸ ਤੱਕ ਪਹੁੰਚੇ, ਗੱਡੀ ਤੇ ਲੰਘ ਗਈ, ਟੁਕੜੇ ਟੁਕੜੇ ਹੋ ਗਏ। ਭੱਜੇ ਹੋਏ ਅਸੀਂ ਗਏ, ਅਜੇ ਖੂਨ ਦੇ ਚ ਗਰਮਾਈ ਸੀ, ਭਾਵੇਂ ਟੁਕੜੇ ਹੋ ਗਏ, ਤੇ ਮੈਂ ਦੇਖਿਆ ਬੋਲ ਰਿਹਾ ਸੀ, ਇਹ ਧੜ ਕਟਿਆ ਜਾ ਰਿਹਾ, ਬੋਲ ਰਿਹਾ ਸੀ, ਗਾਲਾਂ ਕੱਢ ਰਿਹਾ ਸੀ ਆਪਣੇ ਭਰਾ ਨੂੰ। ਤੇ ਉਸ ਤੋਂ ਹੀ ਅੰਦਾਜ਼ਾ ਲਾ ਲਿਆ ਵੀ ਘਰੋਂ ਲੜ ਕੇ ਆ ਰਿਹਾ, ਭਰਾ ਨਾਲ ਝਗੜਾ ਹੋ ਗਿਆ, ਭਰਜਾਈ ਨਾਲ ਝਗੜਾ ਹੋ ਗਿਆ, ਉਹਦੇ ਬੋਲਾਂ ਤੋਂ ਅੰਦਾਜ਼ਾ ਲਾਇਆ। ਸਹਿਜੇ ਸਹਿਜੇ ਦਮ ਤੋੜ ਗਏ। ਉੱਥੇ ਮੈਂ ਅੰਦਾਜ਼ਾ ਲਾਇਆ ਕਿ ਬੰਦਾ ਜਦ ਸੋਚਦਾ ਹੈ ਕਿ ਇਸ ਤਨ ਦੇ ਹੁੰਦਿਆਂ ਮੈਨੂੰ ਸੁੱਖ ਨਹੀਂ ਮਿਲਿਆ, ਇਸ ਤਨ ਨੂੰ ਕੀ ਕਰਨਾ ਹੈ, ਇੱਕ ਪਾਸੇ ਸੁੱਟ। ਬੰਦੇ ਨੂੰ ਸੁੱਖ ਚਾਹੀਦਾ ਹੈ। ਤੇ ਹੁਣ ਮੈਂ ਅਰਜ਼ ਕਰਾਂ, ਸੁੱਖ ਨਾ ਇਸ ਤਨ ਤੋਂ ਮਿਲਦਾ ਹੈ, ਨਾ ਧਨ ਤੋਂ ਮਿਲਦਾ ਹੈ, ਨਾ ਪੁੱਤਰਾਂ ਤੋਂ ਮਿਲਦਾ ਹੈ, ਨਾ ਮਿੱਤਰਾਂ ਤੋਂ ਮਿਲਦਾ ਹੈ, ਨਾ ਪਤੀ ਤੋਂ ਮਿਲਦਾ ਹੈ, ਨਾ ਪਤਨੀ ਤੋਂ ਮਿਲਦਾ ਹੈ। ਇਹ ਸਭ ਸਾਧਨ ਨੇ, ਲਕਸ਼ ਨਹੀਂ ਹੈ, ਮੰਜ਼ਿਲੇ ਮਕਸੂਦ ਨਹੀਂ। ਤਾਂ ਸੁੱਖ ਕਿਸ ਤੋਂ ਮਿਲਦਾ ਹੈ? ਮੈਂ ਇੰਜ ਕਹਿ ਦਿਆਂ ਕਿ ਸੁੱਖ ਕਿਸੇ ਤੋਂ ਮਿਲਦਾ ਨਹੀਂ, ਚੌਂਕਣਾ ਨਾ। ਸੁੱਖ ਦਾ ਦੂਜਾ ਨਾਂ ਹੈ ਪਰਮਾਤਮਾ। ਪਰਮਾਤਮਾ ਤੋਂ ਸੁੱਖ ਨਹੀਂ ਮਿਲਦਾ, ਪਰਮਾਤਮਾ ਮਿਲਦਾ ਹੈ ਤੇ ਸੁੱਖ ਮਿਲਦਾ ਹੈ, ਜਾਂ ਇੰਜ ਕਹਿ ਲਓ ਸੁੱਖ ਮਿਲਦਾ ਹੈ ਤੇ ਪਰਮਾਤਮਾ ਮਿਲਦਾ ਹੈ, ਇੰਜ ਕਹਿ ਲਓ। ਸੁੱਖ ਦਾ ਹੀ ਨਾਮ ਪਰਮਾਤਮਾ, ਹੋਰ ਕਿਸ ਦਾ ਨਾਮ ਪਰਮਾਤਮਾ? ਹੋਰ ਕਿਸ ਨੂੰ ਪਰਮਾਤਮਾ ਕਹੋਗੇ? ਰੱਜ ਕੇ ਕੋਸ਼ਿਸ਼ ਕਰ ਲਓ, ਜਗਤ ਤੋਂ ਸੁੱਖ ਤੇ ਮਿਲਦਾ ਨਹੀਂ। ਧਨ ਇਕੱਠਾ ਹੋ ਗਿਆ, ਸੰਪਦਾ ਇਕੱਠੀ ਹੋ ਗਈ ਹੈ, ਸ਼ਾਨ ਸ਼ੌਕਤ ਬਣ ਗਈ ਹੈ, ਸਤਾ ਹੈ, ਸੁੱਖ ਤੇ ਮਿਲਦਾ ਨਹੀਂ। ਸੁੱਖ ਦਾ ਹੀ ਦੂਜਾ ਨਾਮ ਪਰਮਾਤਮਾ।
ਪਰਮਾਤਮਾ ਦਾ ਨਾਂ ਹੀ ਸੁੱਖ ਹੈ। ਸੂਰਜ ਦਾ ਮਿਲਣਾ ਹੀ ਰੋਸ਼ਨੀ ਦਾ ਮਿਲਣਾ ਹੈ, ਸੁੱਖ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਪਰਮਾਤਮਾ ਦਾ ਮਿਲਣਾ ਹੀ ਸੁੱਖ ਦਾ ਮਿਲਣਾ ਹੈ। ਤਾਂ ਹੁਣ ਸੁੱਖ ਕਿਵੇਂ ਮਿਲੇ? ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਜੋ ਹੈ ਦੱਸਦੇ ਨੇ ਪਾਵਨ ਪਵਿੱਤਰ ਇਸ ਬਾਣੀ ਦੇ ਰਾਹੀਂ, ਆਪ ਸਰਵਨ ਕਰੋ ਕਿ ਕਿਵੇਂ ਜੋ ਹੈ ਸੁੱਖ ਦੀ ਪ੍ਰਾਪਤੀ ਕੀਤੀ ਜਾ ਸਕਦੀ। ਹਾਂ ਜੀ।
ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨਾ ਭਾਲ।
ਤੂੰ ਸੁੱਖ ਦੀ ਟੋਲ ਕਿਸੇ ਹੋਰ ਪਾਸੇ ਨਾ ਕਰ। ਇਹ ਗੱਲ ਵੱਖਰੀ, ਮਿੱਤਰਾਂ ਦੀ ਟੋਲ ਜ਼ਰੂਰ ਕਰ ਔਰ ਧਨ ਸੰਪਦਾ ਦੀ ਟੋਲ ਜ਼ਰੂਰ ਕਰ, ਇਸ ਦੇ ਨਾਲ ਤੇ ਬਿਨਾਂ ਤੇਰੀ ਉਪਜੀਵਿਕਾ ਨਹੀਂ ਚੱਲੇਗੀ। ਹੋਰ ਸਿਲਸਿਲੇ ਜੁਟਾ, ਟੋਲ ਕਰ, ਪਰ ਤੂੰ ਇਹ ਆਖੇਂ ਕਿ ਹੁਣ ਮਿੱਤਰਾਂ ਚੋਂ ਮੈਨੂੰ ਸੁੱਖ ਚਾਹੀਦਾ ਹੈ, ਧਨ ਤੋਂ ਮੈਨੂੰ ਸੁੱਖ ਚਾਹੀਦਾ ਹੈ, ਪੁੱਤਰਾਂ ਤੋਂ ਮੈਨੂੰ ਸੁੱਖ ਚਾਹੀਦਾ ਹੈ, ਪਰਿਵਾਰ ਤੋਂ ਮੈਨੂੰ ਸੁੱਖ ਚਾਹੀਦਾ ਹੈ। ਸਾਹਿਬ ਕਹਿੰਦੇ ਨੇ ਹੋਰ ਤੇ ਸੁੱਖ ਨਾ ਭਾਲ, ਹੋਰ ਕਿਸੇ ਪਾਸੇ ਸੁੱਖ ਲੱਭਣ ਦੀ ਕੋਸ਼ਿਸ਼ ਕਰ ਹੀ ਨਾ, ਤੂੰ ਟੋਲ ਕਰ ਹੀ ਨਾ। ਜੇ ਸੁੱਖ ਲੱਭਣਾ ਹੈ ਤੇ ਸੁੱਖ ਲੱਭੇਗਾ ਗੁਰੂ ਦੀ ਸੇਵਾ ਦੇ ਚੋਂ। ਪਰ ਹੁਣ ਸਵਾਲ ਇਹ ਪੈਦਾ ਹੁੰਦਾ, ਗੁਰੂ ਦੀ ਸੇਵਾ ਕੀ ਹੈ? ਬਸ ਇਸ ਸੇਵਾ ਦਾ ਥੋੜਾ ਜਿਹਾ ਮੈਂ ਖੁਲਾਸਾ ਕਰਨਾ ਹੈ ਤਾਂ ਕਿ ਗੱਲ ਸਪਸ਼ਟ ਹੋ ਜਾਏ। ਗੁਰੂ ਦੀ ਸੇਵਾ ਕੀ ਹੈ? ਇਹ ਦੂਜੀ ਪੰਕਤੀ ਖੋਲਦੀ ਹੈ। ਕੀ ਸੇਵਾ ਹੈ, ਕਿਸ ਤਰ੍ਹਾਂ ਸੇਵਾ ਕਰੋਗੇ? ਕਿਉਂਕਿ ਸੇਵਾ ਕਰਨ ਵਾਲੇ ਵੀ ਬਥੇਰੇ ਮੈਂ ਦੁਖੀ ਦੇਖੇ ਨੇ। ਇੱਕ ਕਹਿੰਦਾ ਮੈਂ ਕੌਮ ਦੀ ਸੇਵਾ ਪਿਆ ਕਰਦਾ, ਇੱਕ ਕਹਿੰਦਾ ਮੈਂ ਗੁਰਦੁਆਰੇ ਦੀ ਸੇਵਾ ਪਿਆ ਕਰਦਾ, ਇੱਕ ਕਹਿੰਦਾ ਮੈਂ ਲੰਗਰ ਦੀ ਸੇਵਾ ਪਿਆ ਕਰਦਾ। ਤੇ ਇਹ ਵੀ ਮੈਂ ਰੋਂਦੇ ਪਿੱਟਦੇ ਦੇਖੇ ਨੇ, ਗੁਸਤਾਖੀ ਮਾਫ, ਖਿਮਾ ਕਰਨੀ। ਸੇਵਾ ਕੀ ਹੈ? ਤੋ ਇਹ ਦੂਜੀ ਪੰਕਤੀ ਚ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪ ਹੀ ਖੋਲਿਆ, ਆਪ ਜੋ ਹੈ ਸਰਵਨ ਕਰੋ। ਹਾਂ ਜੀ।
ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ।
ਗੁਰੂ ਦੀ ਮੂਲ ਸੇਵਾ ਕੀ ਹੈ? ਕਿ ਗੁਰੂ ਸ਼ਬਦ ਦੇ ਚ ਆਪਣਾ ਮਨ ਪਰੋ ਲੈ, ਗੁਰੂ ਦੇ ਸ਼ਬਦ ਦੇ ਚ ਆਪਣਾ ਮਨ ਜੋੜ ਲੈ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ, ਉਹਦੀ ਯਾਦ ਨੂੰ ਹਿਰਦੇ ਚ ਵਸਾ ਲੈ। ਜਿੱਥੇ ਗੁਰੂ ਦੀ ਸੇਵਾ ਦੀ ਗੱਲ ਆਵੇ ਨਾ, ਇਸ ਸੇਵਾ ਦਾ ਮਤਲਬ ਹੈ ਸਿਮਰਨ, ਇੰਨੀ ਮੈਂ ਅਰਜ਼ ਕਰਦੇ ਹਾਂ। ਤੇ ਜਿੱਥੇ ਗੁਰੂ ਦੀ ਸੇਵਾ ਦੀ ਗੱਲ ਨਾ ਆਵੇ, ਉੱਥੇ ਸੇਵਾ ਦਾ ਮਤਲਬ ਹੈ ਸੰਸਾਰ ਦੀ ਸੇਵਾ। ਸੇਵਾ ਸੰਸਾਰ ਦੀ ਕਰਨੀ ਹੈ, ਸਿਮਰਨ ਗੁਰੂ ਦਾ ਕਰਨਾ ਹੈ, ਸਿਮਰਨ ਨਿਰੰਕਾਰ ਦਾ ਕਰਨਾ ਹੈ। ਤੇ ਹੁਣ ਥੋੜਾ ਜਿਹਾ ਮੈਂ ਹੋਰ ਵੀ ਖੁਲਾਸਾ ਕਰ ਦਿਆਂ। ਸੇਵਾ ਦੀ ਲੋੜ ਦੁਨੀਆ ਨੂੰ ਹੈ, ਗੁਰੂ ਨੂੰ ਨਹੀਂ ਹੈ, ਪਰਮਾਤਮਾ ਨੂੰ ਨਹੀਂ ਹੈ। ਪਰਮਾਤਮਾ ਤੇ ਸਾਡੀ ਸੇਵਾ ਪਿਆ ਕਰਦਾ ਹੈ, ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੈ, ਪਰਮਾਤਮਾ ਹੀ ਦੇ ਰਿਹਾ, ਔਰ ਕੌਣ ਦੇ ਰਿਹਾ? ਸਾਡੀ ਸੇਵਾ ਪਿਆ ਕਰਦਾ ਹੈ। ਧਰਤੀ ਬਣ ਕੇ ਸਾਨੂੰ ਰਹਿਣ ਦੀ ਥਾਂ ਤੇ ਉਪਜੀਵਿਕਾ ਪਿਆ ਜੁਟਾਉਂਦਾ ਹੈ।
ਪਵਨ ਬਣ ਕੇ ਪ੍ਰਮਾਤਮਾ, ਇਹ ਪ੍ਰਮਾਤਮਾ ਸਾਡੀ ਸੇਵਾ ਪਿਆ ਕਰਦਾ ਹੈ। ਹੁਣ ਖੁੱਲ੍ਹੇ ਰੂਪ ਵਿੱਚ ਮੈਂ ਕਹਾਂ, ਸੇਵਾ ਦੀ ਲੋੜ ਪੈਂਦੀ ਹੈ ਉਸ ਨੂੰ ਜਿਹੜਾ ਛੋਟਾ ਹੈ। ਸਿਮਰਨ ਉਸ ਦਾ ਕਰਨਾ ਹੈ ਜੋ ਵੱਡਾ ਹੈ, ਸੇਵਾ ਉਸ ਦੀ ਕਰਨੀ ਹੈ ਜੋ ਛੋਟਾ ਹੈ। ਇਹਨੂੰ ਸਮਝਣਾ ਹੈ। ਜਿਹੜਾ ਵੱਡਾ, ਉਹਦੀ ਕੀ ਸੇਵਾ ਕਰੋਗੇ? ਪਰਮਾਤਮਾ ਨੂੰ ਭੋਜਨ ਛਕਾਓਗੇ, ਉਹਨੂੰ ਭੁੱਖ ਹੀ ਨਹੀਂ ਲੱਗਦੀ। ਉਹਦੀ ਮੁੱਠੀ ਚਾਪੀ ਕਰੋਗੇ, ਉਹਦਾ ਸਰੀਰ ਹੀ ਨਹੀਂ ਹੈ, ਨਿਰਾਕਾਰ ਹੈ। ਉਹਨੂੰ ਬਸਤਰ ਪਹਿਨਾਓਗੇ, ਲੋੜ ਹੀ ਨਹੀਂ ਹੈ। ਕੀ ਸੇਵਾ ਕਰੋਗੇ ਉਹਦੀ? ਇਹਨੂੰ ਸਮਝਣਾ ਹੈ। ਵਿੱਚ ਦੁਨੀਆ ਸੇਵ ਕਮਾਈਏ, ਸੇਵ ਦੁਨੀਆ ਦੀ, ਸੇਵਾ ਦੁਨੀਆ ਦੀ। ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਨ ਤੀਰਥ ਬਣਾਇਆ ਦੁਨੀਆ ਦੀ ਸੇਵਾ ਲਈ। ਲੋਕੀ ਆਣ, ਇਹਨਾਂ ਦੀ ਮਨ ਦੀ ਮੈਲ ਧੁਲੇ, ਇਹਨਾਂ ਦੀ ਤਨ ਦੀ ਮੈਲ ਧੁਲੇ ਤੇ ਸੇਵਾ ਹੋਰ ਕੀ ਹੈ? ਮਾਂ ਕੀ ਕਰਦੀ? ਬੱਚੇ ਦੀ ਮੈਲ ਧੋਂਦੀ, ਹੋਰ ਕੀ ਹੈ? ਜੇ ਗੁਰੂ ਵੀ ਸਾਡੀ ਮੈਲ ਧੋ ਰਿਹਾ ਤੇ ਸਾਡੀ ਸੇਵਾ ਪਿਆ ਕਰਦਾ ਹੈ, ਤੇ ਸੇਵਾ ਤੇ ਛੋਟੇ ਦੀ ਕਰੀਦੀ ਹੈ। ਇੰਨੀ ਮੈਂ ਅਰਜ਼ ਕਰਦਾ, ਛੋਟੇ ਦੀ ਕਰੀਦੀ। ਸ਼ਬਦ ਰਚਨਾ ਔਰ ਪ੍ਰਮਾਤਮਾ ਦੀ ਦੈਵੀ ਸ਼ਕਤੀਆਂ ਸਾਡੀ ਸੇਵਾ ਦੇ ਚ ਲੀਨ ਨੇ, ਸਾਡੀ ਸੇਵਾ ਕਰ ਰਹੀਆਂ ਨੇ। ਸੇਵਾ ਹੁੰਦੀ ਹੈ ਜੋ ਆਪਣੇ ਤੋਂ ਛੋਟਾ ਹੈ, ਪਿੱਛੇ। ਹੁਣ ਮਾਂ ਬਾਪ ਬੱਚੇ ਦੀ ਸੇਵਾ ਹੀ ਕਰਦੇ ਨੇ, ਕੀ ਹੈ? ਨਾ ਸੇਵਾ ਕਰਨ ਤੇ ਬੱਚਾ ਜ਼ਿੰਦਾ ਰਹਿ ਸਕਦਾ ਹੈ? ਯਕੀਨ ਜਾਣੋ, ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਨਾ ਦੇਵੇ, ਅਸੀਂ ਜ਼ਿੰਦਾ ਰਹਿ ਸਕਾਂਗੇ? ਪ੍ਰਮਾਤਮਾ ਪਵਨ ਬਣ ਕੇ ਸਾਨੂੰ ਪ੍ਰਾਣ ਨਾ ਦੇਵੇ ਤੇ ਕਿਆ ਜ਼ਿੰਦਾ ਰਹਿ ਸਕਾਂਗੇ? ਤੇ ਸਭ ਪ੍ਰਮਾਤਮਾ ਇੰਜ ਸਾਡੀ ਸੇਵਾ ਪਿਆ ਕਰਦਾ ਹੈ ਜਿਵੇਂ ਮਾਂ ਬਾਪ ਮਾਸੂਮ ਬੱਚੇ ਦੀ ਸੇਵਾ ਕਰਦੇ ਨੇ। ਫਿਰ ਮਾਂ ਬਾਪ ਬੁੱਢੇ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਬੱਚਾ ਜਵਾਨ ਹੋ ਜਾਂਦਾ ਹੈ, ਤਾਕਤਵਰ ਹੋ ਜਾਂਦਾ ਹੈ। ਹੁਣ ਤਾਕਤਵਰ ਨੂੰ ਚਾਹੀਦਾ ਕਮਜ਼ੋਰ ਦੀ ਸੇਵਾ।
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਹੈ ਕਿ ਜਿਹੜੀ ਧਨ ਸੰਪਤੀ ਹੈ, ਜਿਹੜੇ ਮਿੱਤਰ ਹੈ, ਰਿਸ਼ਤੇ ਹੈ, ਇਹ ਇਨਸਾਨ ਨੂੰ ਸਕੂਨ ਨਹੀਂ ਦੇ ਸਕਦੇ। ਇਹ ਸਮਾਜੀ ਰਿਸ਼ਤੇ ਹੈ, ਇਹ ਜ਼ਿੰਦਗੀ ਗੁਜ਼ਾਰਨ ਵਾਸਤੇ ਜ਼ਰੂਰੀ ਹੈ। ਇਹਨਾਂ ਦੇ ਬਗੈਰ ਇਨਸਾਨ ਕੁਛ ਵੀ ਨਹੀਂ। ਇਹਨਾਂ ਦੇ ਨਾਲ ਜ਼ਿੰਦਗੀ ਗੁਜ਼ਾਰਨ ਦਾ ਸਕੂਨ ਇਹਨਾਂ ਦੇ ਨਾਲ ਨਹੀਂ ਮਿਲਦਾ, ਲੇਕਿਨ ਜ਼ਿੰਦਗੀ ਗੁਜ਼ਾਰਨ ਦਾ ਇੱਕ ਤਰੀਕਾ ਮਿਲਦਾ, ਕਿਉਂਕਿ ਸਾਨੂੰ ਇੱਕ ਦੂਸਰੇ ਦੀ ਜ਼ਰੂਰਤ ਹੁੰਦੀ, ਇੱਕ ਦੂਸਰੇ ਦੀ ਮਦਦ ਹੁੰਦੀ। ਅਸੀਂ ਇੱਕ ਦੂਸਰੇ ਤੋਂ ਬਗੈਰ ਕੁਛ ਵੀ ਨਹੀਂ। ਇਹ ਇਨਸਾਨ ਦੀ ਬੇਸਿਕ ਜ਼ਰੂਰਤ ਹੈ ਕਿ ਇੱਕ ਜ਼ਰੂਰਤ ਹੈ, ਉਹਦੇ ਤਹਿਤ ਅਸੀਂ ਇੱਕ ਦੂਸਰੇ ਨਾਲ, ਮਿੱਤਰ ਮਿੱਤਰ ਨੂੰ ਮਿਲਦਾ, ਜਿਹੜੇ ਭੈਣ ਭਰਾ ਜਾਂ ਪਤੀ ਪਤਨੀ, ਇਹ ਇੱਕ ਦੂਸਰੇ ਦੇ ਜਿਹੜੇ ਜ਼ਰੂਰੀਆਤ ਹੈ, ਉਹਨੂੰ ਪੂਰਾ ਕਰਨ ਵਾਸਤੇ ਇੱਕ ਦੂਜੇ ਦੇ ਰਿਸ਼ਤੇ ਬਣੇ। ਲੇਕਿਨ ਸਕੂਨ ਕਿੱਦਾਂ ਮਿਲਦਾ? ਸਕੂਨ ਮਿਲਦਾ ਹੈ ਰੱਬ ਦੀ ਯਾਦ ਨਾਲ, ਰੱਬ ਦੇ ਨਾਲ ਜੁੜਨ ਦੇ ਨਾਲ। ਜਿਹੜਾ ਰੱਬ ਨਾਲ ਜੁੜ ਗਿਆ, ਜਿਹਨੇ ਰੱਬ ਨੂੰ ਸੱਚੇ ਮਨ ਨਾਲ ਪੁਕਾਰ ਲਿਆ, ਉਹਨੂੰ ਸਕੂਨ ਮਿਲੇਗਾ। ਤੇ ਜੇ ਉਹ ਕਹਵੇ ਕਿ ਮੈਨੂੰ ਇਹ ਜਿਹੜਾ ਆਹ ਸੰਪਤੀ ਹੈ, ਧਨ ਹੈ, ਇਹਨਾਂ ਮੈਨੂੰ ਸਕੂਨ ਮਿਲ ਜਾਏਗਾ, ਤੇ ਕਦੀ ਵੀ ਨਹੀਂ ਮਿਲੇਗਾ। ਇਹ ਵੀਰੋ ਸਿਰਫ ਇੱਕ ਜ਼ਰੂਰੀਆਤ ਪੂਰੀ ਕਰਨ ਦੀਆਂ ਸ਼ੈਵਾਂ ਵਾ ਕਿ ਦੌਲਤ ਦੇ ਨਾਲ ਤੁਸੀਂ ਆਪਣੀਆਂ ਜ਼ਰੂਰੀਆਤ, ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੇ ਜੇ।
لیکن اگر تسی کہو کہ ایہی دولت تہانوں ਸਕੂਨ ਦੇ ਦੇ یا جیہڑے رشتے ہے ایہہ تہانوں ਸਕੂਨ ਦੇ دین، نہیں ہو سکدا۔ بہت سارے منکھ ایسے ہے جنہاں نوں اوہناں ਦੇ اپنے ਪਿਆਰਿਆਂ ਨੇ ਬੇਸਕੂਨ ਕੀਤਾ۔ تسی ਦੇਖ ਲਓ ਕਿ ਬਹੁਤ ਸਾਰੇ ਐਸੇ ਖਾਵੰਦ ਹੈ ਜਿਹੜੇ ਆਪਣੀਆਂ ਪਤਨੀਆਂ ਦੀ ਵਜ੍ਹਾ ਨਾਲ, ਆਪਣੀਆਂ ਬੀਵੀਆਂ ਦੀ ਵਜ੍ਹਾ ਨਾਲ ਦੁਖੀ ਹੈ। ਬਹੁਤ ਸਾਰੀਆਂ ਬੀਵੀਆਂ ਐਸੀਆਂ ਜਿਹੜੀਆਂ ਆਪਣੇ ਸ਼ੋਹਰਾਂ ਦੀਆਂ ਵਜ੍ਹਾ ਨਾਲ, ਆਪਣੇ ਪਤੀਆਂ ਦੀ ਵਜ੍ਹਾ ਨਾਲ, ਆਪਣੇ ਜਿਹੜੇ ਖਾਵੰਦ ਆ ਉਹਨਾਂ ਦੀਆਂ ਵਜ੍ਹਾ ਨਾਲ ਉਹ ਪਤਨੀਆਂ ਦੁਖੀ ਹੈ। ਕਿਉਂ ਕਿ ਉਹ ਸਕੂਨ ਨਹੀਂ ਉਹਨਾਂ ਨੂੰ ਦੇ ਸਕਦੇ। ਇਹ ਰਿਸ਼ਤੇ ਮਨੁੱਖ ਨੂੰ ਸਕੂਨ ਨਹੀਂ ਦੇ ਸਕਦੇ। ਸਕੂਨ ਕੌਣ ਦੇ ਸਕਦਾ? ਰੱਬ ਸੋਹਣੇ ਦੀ ਜ਼ਾਤ। ਜਿਹਨੇ ਰੱਬ ਸੋਹਣੇ ਦੀ ਜ਼ਾਤ ਦੇ ਨਾਲ, ਰੱਬ ਸੋਹਣੇ ਦੇ ਨਾਲ ਸੱਚੇ ਮਨ ਜਿਹੜਾ ਜੁੜ ਗਿਆ, ਸਕੂਨ ਉਹਨੂੰ ਮਿਲਣਾ। ਜਿਹੜਾ ਰੱਬ ਸੋਹਣੇ ਦੀ ਜ਼ਾਤ ਨੂੰ ਸੱਚੇ ਇਰਾਦੇ ਨਾਲ, ਸੱਚੇ ਮਨ ਦੇ ਨਾਲ ਪੁਕਾਰੇਗਾ, ਚੈਨ ਉਹਨੂੰ ਹੀ ਮਿਲਣਾ, ਸਕੂਨ ਉਹਨੂੰ ਹੀ ਮਿਲਣਾ। ਤੇ ਜੇ ਤੁਸੀਂ ਚੈਨ ਤੇ ਸਕੂਨ ਇਸ ਦੁਨੀਆਦਾਰੀ ਦੀਆਂ ਚੀਜ਼ਾਂ ਚੋਂ ਲੱਭੋਗੇ ਨਾ, ਤੇ ਕਦੇ ਵੀ ਨਹੀਂ ਲੱਭੇਗਾ। ਅਗਰ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ 'ਚ ਵੀ ਸਕੂਨ ਤੇ ਚੈਨ ਆ ਜੇ, ਇਹ ਦੁੱਖ ਤਕਲੀਫਾਂ, ਇਹ ਪਰੇਸ਼ਾਨੀਆਂ ਖਤਮ ਹੋ ਜਾਣ, ਤੇ ਫਿਰ ਸੱਚੇ ਮਨ ਨਾਲ ਰੱਬ ਸੋਹਣੇ ਦੀ ਜ਼ਾਤ ਦੇ ਨਾਲ ਜੁੜ ਜਾਓ, ਰੱਬ ਦੇ ਹੋ ਜਾਓ, ਉਹਦੇ ਹੁਕਮਾਂ ਦੇ ਉੱਤੇ ਚੱਲੋ, ਇਨਸਾਨੀਅਤ ਦਾ ਭਲਾ ਕਰੋ। ਕਿਸੇ ਭੁੱਖੇ ਨੂੰ ਖਾਣਾ ਖਿਲਾ ਕੇ ਤੇ ਦੇਖੋ, ਦੇਖਿਓ ਕਿੰਨਾ ਸਕੂਨ ਮਿਲਦਾ। ਕਿਸੇ ਦੀ ਜ਼ਰੂਰਤ ਪੂਰੀ ਕਰਕੇ ਤੇ ਦੇਖੋ, ਦੇਖੋ ਕਿੰਨਾ ਸਕੂਨ ਮਿਲਦਾ। ਵਜ੍ਹਾ ਕਿ ਇਹ ਰੱਬ ਦੀ ਰਾਹ ਹੈ, ਰੱਬ ਦੇ ਦੱਸੇ ਹੋਏ ਰਸਤੇ ਹੈ। ਤੇ ਜਿਹੜਾ ਰੱਬ ਦੇ ਦਿੱਤੇ, ਦਿਖਾਏ ਹੋਏ ਰਸਤਿਆਂ ਉੱਤੇ ਚੱਲਦਾ ਵੈ, ਰੱਬ ਦੇ ਹੁਕਮਾਂ ਤੇ ਚੱਲਦਾ ਵੈ, ਉਹਨੂੰ ਹੀ ਸਕੂਨ ਮਿਲਦਾ ਵੈ। ਇਸ ਕਰਕੇ ਵੀਰੋ, ਕੋਸ਼ਿਸ਼ ਕਰੋ ਕਿ ਰੱਬ ਦੇ ਜਿਹੜੇ ਹੁਕਮ ਹੈ ਨਾ, ਉਹਨਾਂ ਨੂੰ ਫਾਲੋ ਕਰੋ, ਉਹਨਾਂ ਉੱਤੇ ਚੱਲੋ, ਫਿਰ ਕਾਮਯਾਬ ਹੋਵੋਗੇ। ਬਾਕੀ ਵੀਰੋ, ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।